ਹਾਂਜੀ ਬਾਈ, ਕੀ ਨਾਮ ਤੁਹਾਡਾ?
ਹਰਦੀਪ ਸਿੰਘ ਦੀਪਾ ਜੀ ਨਾਮ।
ਅੱਛਾ ਜੀ, ਇੱਥੇ ਮੰਨ ਲਓ ਇਹ ਜਿਹੜੇ ਝਾੜਾ ਕਰਦੇ ਆ, ਕਿਹੜੀ ਕਿਹੜੀ ਪ੍ਰੋਬਲਮ ਹਟਦੀ ਹੈ?
ਇਹ ਪ੍ਰੋਬਲਮ ਆਪਣੇ ਜਿਵੇਂ ਫੋੜੇ ਜਾਂ ਫੈਂਸੀਆਂ ਤੇ ਆਪਣੇ ਸੰਤਾਂ ਦੀ ਉਹ ਬਖਸ਼ਿਸ਼ ਕੀਤੀ ਹੋਈ ਆਪਣੀ ਬਾਬਾ ਸਰਬਦਿਆਲ ਜੀ ਨੇ।
ਹੂੰ ਹੂੰ
ਸਦੀਆਂ ਤੋਂ ਅਸੀਂ ਝਾੜਾ ਕਰਦੇ ਹੁੰਦੇ, ਸਾਡੇ ਬਜ਼ੁਰਗ ਦੇ ਬਜ਼ੁਰਗ ਅਸੀਂ ਹੁੰਦੇ ਆ। ਹੁਣ ਗਾਹਾਂ ਜਿਵੇਂ ਅਸੀਂ ਆ ਗਏ, ਹੁਣ ਅਸੀਂ ਝਾੜਾ ਕਰਨਾ, ਸਾਡੇ ਬੱਚੇ ਤੱਕ ਵੀ ਇੱਥੇ ਝਾੜਾ ਕਰ ਸਕਦੇ ਜੀ।
ਹੂੰ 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 ਇਹ ਮਤਲਬ ਝਾੜਾ ਦੇ ਪ੍ਰੋਸੀਜਰ ਕਿੱਦਾਂ ਹੈ, ਮਤਲਬ ਕਿਵੇਂ ਝਾੜਾ ਹੁੰਦਾ ਇੱਥੇ?
ਇਹ ਅੱਕ ਦੀ ਟਾਹਣੀ ਲੈ ਕੇ ਜੀ ਤੇ ਨਾਲ ਮਿੱਠਾ ਪ੍ਰਸਾਦ ਲੈ ਆਉਣ, ਟੌਫੀਆਂ ਲੈ ਆਉਣ, ਬਿਸਕੁਟ ਲੈ ਆਉਣ, ਪਤਾਸੇ ਨਾ ਲੈ ਕੇ ਆਉਣ ਜੀ।
ਹੂੰ ਅੱਛਾ ਜੀ।
ਇੱਕ ਵਾਰੀ ਫਿਰ ਮੈਂ ਕਹਿੰਦਾ ਜੀ ਪਤਾਸੇ ਨਾ ਲੈ ਕੇ ਆਉਣ, ਕਿਉਂਕਿ ਬੱਚੇ ਜਿਹੜੇ ਨੇ ਨਾ ਅੱਜ ਕੱਲ੍ਹ ਟੌਫੀਆਂ ਤੇ ਬਿਸਕੁਟ ਹੀ ਖਾਂਦੇ ਆ।
ਹੂੰ ਹੂੰ
ਜਾਂ ਪੁਰਾਣਾ ਟਾਈਮ ਸੀਗਾ, ਪਹਿਲਾਂ ਗੁੜ ਵੀ ਆਉਂਦਾ ਹੁੰਦਾ ਸੀਗਾ, ਫਿਰ ਪਤਾਸੇ ਵੀ ਆਉਂਦੇ ਸੀਗੇ, ਹੁਣ ਥੋੜ੍ਹਾ ਜਿਹਾ ਚੇਂਜ ਹੋ ਗਿਆ।
ਹੂੰ ਆ ਬਈ ਬਹੁਤ ਲੋਕ ਇੱਦਾਂ ਦੇ ਆ ਮੰਨ ਲਓ ਜਿਨ੍ਹਾਂ ਨੂੰ ਕਾਫੀ ਪੁਰਾਣੀ ਸਮੱਸਿਆ ਹੁੰਦੀ ਹੈ ਜਾਂ ਨਾ, ਮਤਲਬ ਜਦੋਂ ਦਦੀਆਂ ਵਗੈਰਾ ਸਰੀਰ 'ਤੇ ਨਿਕਲਣ ਲੱਗ ਪੈਂਦੀਆਂ ਨੇ।
ਪੁਰਾਣਾ ਜਿੰਨਾ ਮਰਜ਼ੀ ਹੋਵੇ ਜੀ, ਫੋੜੇ ਫੈਂਸੀਆਂ ਤੇ ਇੱਥੇ ਆ ਜਾਣ, ਝਾੜਾ ਕਰਾ ਲੈਣ, ਇੱਕ ਝਾੜੇ ਨੂੰ ਆਰਾਮ ਆਉਣ ਲੱਗ ਜਾਣਾ ਵਾ।
ਹੂੰ
ਤੇ ਜ- ਪ੍ਰਸਾਦ ਜ਼ਰੂਰ ਲੈ ਕੇ ਆਉਣ, ਪ੍ਰਸਾਦ ਜਿਉਂ ਜਿਉਂ ਆਪਾਂ ਬੱਚੇ ਨੂੰ ਬੰਨਾਂਗੇ ਆਰਾਮ ਆਉਣ ਲੱਗ ਜਾਣਾ ਵਾ। ਅੱਕ ਦੀ ਟਾਹਣੀ ਜਿਉਂ ਜਿਉਂ ਇਹ ਸੁੱਕੀ ਜਾਊਗੀ ਤਾਂ ਅ, ਫੋੜੇ ਫੈਂਸੀ ਸੁੱਕਣਾ ਸ਼ੁਰੂ ਹੋ ਜਾਊਗਾ। ਆ ਸੰਗਤਾਂ ਜੀ ਬਾਹਰੋਂ ਵੀ ਆਉਂਦੀਆਂ ਨੇ ਬਹੁਤ ਦੂਰੋਂ ਦੂਰੋਂ, ਜਿਵੇਂ ਕੋਈ ਕੈਨੇਡਾ ਅਮਰੀਕਾ ਵੀ ਰਹਿੰਦਾ ਵਾ, ਉਹਨਾਂ ਦਾ ਕੋਈ ਘਰ ਦਾ ਬੰਦਾ ਆ ਕੇ ਇੱਥੇ ਝਾੜਾ ਕਰਾ ਜਾਵੇ, ਆਪਦਾ ਵੀਡੀਓ ਕਾਲ ਲਾ ਲਵੇ ਤੇ ਉਹਨਾਂ ਵੀ ਅਸੀਂ ਝਾੜਾ ਕਰ ਦਿੰਦੇ ਆ, ਪਰ ਉਹਨੂੰ ਆਰਾਮ ਆਉਂਦਾ ਜੀ।
ਹੂੰ
ਸੰਗਤਾਂ ਕਹਿੰਦੇ ਵੀ ਸਾਨੂੰ ਆਰਾਮ ਆਉਂਦਾ ਵਾ, ਤੁਸੀਂ ਝਾੜਾ ਕਰ ਦਿਓ, ਅਸੀਂ ਕਰ ਦਿੰਦੇ ਹਾਂ ਝਾੜਾ ਜੀ।
ਹੂੰ
ਵੈਸੇ ਤਾਂ ਜੇ ਇੱਥੇ ਆਵੇ ਤਾਂ ਬਾਹਲਾ ਵਧੀਆ ਜੀ।
ਜਿੱਦਾਂ ਮਤਲਬ ਕੋਈ ਨਹੀਂ ਆ ਸਕਦਾ, ਉਹ ਮੰਨ ਲਓ ਆਰਾਮ ਓਨਾ ਹੀ ਆ ਜਾਂਦਾ ਜਿੱਦਾਂ ਵੀਡੀਓ ਕਾਲ ਦੇ ਉੱਤੇ ਵੀ ਤੁਸੀਂ ਚੱਲ।
ਹਾਂਜੀ, ਆਰਾਮ ਬਹੁਤ ਸੰਗਤਾਂ ਨੂੰ ਵਧੀਆ ਆਇਆ ਵਾ, ਪਰ ਹੋਵੇ ਕੋਈ ਬਾਹਰਲਾ ਹੀ, ਕੋਈ ਮਜਬੂਰੀ ਦਾ, ਆਪਣੇ ਭਾਰਤ ਦਾ ਇੱਥੇ ਦਾ ਨਾ ਹੋਵੇ ਕੋਈ, ਇੱਥੇ ਦਾ ਆਪਾਂ ਆ ਸਕਦੇ ਹਾਂ।
ਹੂੰ ਹੂੰ ਅੱਛਾ ਜੀ। ਹੂੰ
ਤੇ ਉਹਨਾਂ ਦਾ ਕੋਈ ਘਰ ਦਾ ਆ ਕੇ ਇੱਥੇ ਝਾੜਾ ਕਰਾ ਜਾਵੇ, ਆਪਣੇ ਮੋਬਾਈਲ ਤੋਂ ਆ ਕੇ ਵੀਡੀਓ ਕਾਲ ਕਰੇ ਤੇ ਅਸੀਂ ਝਾੜਾ ਕਰ ਦਾਂਗੇ।
ਹੂੰ ਹੂੰ ਇਹ ਸਾਰਾ ਫ੍ਰੀ ਆਫ ਕੋਸਟ ਹੁੰਦਾ?
ਆ ਪੈਸਾ ਆਪਾਂ ਜਿੱਦਣ ਇੱਥੇ ਪੈਸਾ ਲੈਣ ਲੱਗੇ, ਇਹ ਜਿਹੜੀ ਸੰਤਾਂ ਦੀ ਬਖਸ਼ਿਸ਼ ਆ ਇਹ ਖਤਮ ਹੋ ਜਾਣੀ।
ਹੂੰ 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 ਇਹ ਮਤਲਬ ਇਹ ਜਿਹੜੀ ਵੀਡੀਓ ਕਾਲ ਦੇ ਉੱਤੇ ਝਾੜਾ ਹੋ ਰਿਹਾ?
ਹਾਂਜੀ, ਇਹ ਬਾਹਰ ਦੇ ਇਹ ਬਾਹਰਲੇ ਦੇਸ਼ ਦੀ ਹੈ ਜੀ। ਸੰਤਾਂ ਦੀ ਬਖਸ਼ਿਸ਼ ਇੰਨੀ ਆ ਜੀ, ਸਦੀਆਂ ਦਾ ਸਾਡਾ ਚੱਲਦਾ ਆਉਂਦਾ ਵਾ, ਬਾਰ੍ਹਵੀਂ ਤੇਰ੍ਹਵੀਂ ਸਦੀ ਹੋ ਗਈ ਹੈ।
ਅੱਛਾ ਜੀ।
ਹਾਂਜੀ,
ਤੇ ਇਹ ਪਿੰਡ ਦੇ ਵਿੱਚ ਆਣ ਕੇ ਕੋਈ ਵੀ ਮਤਲਬ ਕੋਈ ਵੀ ਮਤਲਬ ਕਰ ਸਕਦਾ, ਹਰੇਕ ਨੂੰ ਬਖਸ਼ਿਸ਼ ਹੈ ਜਾਂ ਮਤਲਬ ਕੁਝ ਚੁਣਿੰਦਾ ਲੋਕ ਨੇ?
ਇਹ ਥਾਂਦੀ ਗੋਤ ਨੂੰ ਬਖਸ਼ਿਸ਼ ਹੈ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦਾ ਕੋਈ ਬੱਚਾ ਵੀ ਹੋਵੇ ਉਹ ਵੀ ਝਾੜਾ ਕਰੂਗਾ ਤਾਂ ਆਰਾਮ ਆਊਗਾ ਹੀ ਆਊਗਾ ਜੀ।
ਹੂੰ
ਤੇ ਦਿਨ ਅਸੀਂ ਦੋ ਰੱਖਿਆ ਜੀ, ਸ਼ਨੀਵਾਰ ਤੇ ਐਤਵਾਰ।
ਕਿਹੜੇ ਕਿਹੜੇ? ਅੱਛਾ ਜੀ।
ਤੇ ਦੁਬਾਰੇ ਚੈਨਲ ਵਾਲੀ ਫੇਰ ਦੁਬਾਰੇ ਅਸੀਂ ਕਹਿ ਰਹੇ ਹਾਂ ਵੀ ਸ਼ਨੀਵਾਰ ਤੇ ਐਤਵਾਰ ਦਿਨ ਦੋ ਰੱਖਿਆ ਜੀ, ਤੇ ਉਹ ਸਾਹਮਣੇ ਬੋਰਡ ਵੀ ਲੱਗੇ ਜੀ। ਤੇ ਸ਼ਨੀਵਾਰ ਐਤਵਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਕਰੀ ਟਾਹਣੀ ਆਪਦੀ ਨਾਲ ਲੈ ਕੇ ਆਉਣ ਜੀ, ਤੇ ਪ੍ਰਸਾਦ 'ਚ ਟੌਫੀਆਂ ਜਾਂ ਬਿਸਕੁਟ ਹੀ ਲੈ ਕੇ ਆਉਣ ਬੱਚਿਆਂ ਨੂੰ।
ਹੂੰ ਇਹ ਕਿੰਨੇ ਕਿੰਨਵੇਂ ਝਾੜੇ ਦੇ ਉੱਤੇ ਪ੍ਰੋਪਰ ਆਰਾਮ ਆ ਜਾਂਦਾ ਆ?
ਝਾੜੇ ਪਹਿਲੇ ਝਾੜੇ ਨਾਲ ਆਰਾਮ ਆ ਜਾਣਾ ਜੀ।
ਤੇ ਜੇ ਮੰਨ ਲਓ ਕਈਆਂ ਨੂੰ ਨਹੀਂ ਆਵੇ ਤਾਂ ਫਿਰ?
ਜਿਵੇਂ ਕੋਈ ਬਾਹਲਾ ਪੁਰਾਣਾ ਹੁੰਦਾ ਵਾ, ਉਹ ਪੰਦਰਾਂ ਕੁ ਦਿਨਾਂ ਬਾਅਦ ਤੋਂ ਫਿਰ ਗੇੜਾ ਮਾਰ ਸਕਦੇ, ਪਹਿਲਾਂ ਨਾ ਆਉਣ।
ਤੇ ਝਾੜੇ ਦੀ ਜਿਹੜੀ ਟਾਈਮਿੰਗ ਹੁੰਦੀ ਹੈ, ਜਿੱਦਾਂ ਮੰਨ ਲਓ ਇੱਕ ਇੱਕ ਸ਼ਨੀਵਾਰ ਤੇ ਅਗਲੇ ਸ਼ਨੀਵਾਰ ਲਗਾਤਾਰ ਕਰਨਾ ਹੁੰਦਾ ਜਾਂ ਮੰਨ ਲਓ ਕਿੱਦਾਂ?
ਨਹੀਂ ਨਹੀਂ ਜੀ, ਜਿਹੜਾ ਆਹ ਸ਼ਨੀਵਾਰ ਕਰਾ ਲਿਆ, ਜੇ ਬਾਹਲਾ ਪੁਰਾਣਾ ਵਾ ਇੱਕ ਸ਼ਨੀਵਾਰ ਛੱਡ ਕੇ ਅਗਲੇ ਸ਼ਨੀਵਾਰ ਆ ਜਾਣ, ਪੰਦਰਾਂ ਦਿਨਾਂ ਬਾਅਦ।
ਪੰਦਰਾਂ ਦਿਨਾਂ ਬਾਅਦ।
ਹਾਂਜੀ, ਐਡਰੈਸ ਤੁਸੀਂ ਤੇ ਪੁੱਛਣਾ ਵਾ, ਲੁਧਿਆਣਾ ਤੋਂ ਇਹ ਸੱਤ ਅੱਠ ਕਿਲੋਮੀਟਰ ਤੇ ਪਿੰਡ ਮਾਨਕਵਾਲ ਆ ਜੀ, ਦੁੱਗਰੀ ਧਾਮ ਦਾ ਰੋਡ ਆ ਜੀ ਇਹ।
ਹੂੰ ਹੂੰ ਅੱਛਾ ਜੀ।
ਜੇ ਆਪਣੇ ਮਲੇਰਕੋਟਲੇ ਤੋਂ ਆਉਂਦਾ ਵਾ ਤਾਂ ਗਿੱਲ ਪਿੰਡ ਫਾਟਕ ਟੱਪ ਕੇ ਨਾਲ ਹੀ ਪਿੰਡ ਮਾਨਕਵਾਲ ਆ ਜੀ।
ਹਾਂਜੀ, ਬਾਹਲਾ ਨਹੀਂ ਹੈ ਕੋਈ। ਕਈ ਸੰਗਤਾਂ ਵਾ ਉਲਝੀਆਂ ਫਿਰਦੀਆਂ ਨੇ, ਇੱਕ ਮਾਨਕ ਵਾਲੇ ਮਲੇਰਕੋਟਲੇ ਵਾਲੇ ਵੀ ਸੰਗਤਾਂ ਉੱਧਰ ਵੀ ਚਲੇ ਜਾਂਦੀਆਂ ਨੇ, ਪਰ ਅਸੀਂ ਫੇਰ ਕਹਿੰਦੇ ਵੀ ਲੁਧਿਆਣੇ ਦੇ ਨਾਲ ਹੀ ਲੱਗਦਾ ਇਹ ਦੁੱਗਰੀ ਧਾਂਦਾ ਰੋਡ ਤੇ ਹੈ ਜੀ।
ਹੂੰ ਹੂੰ।
ਹਾਂਜੀ
ਬੋਲੋ ਬੋਲੋ।
ਹਾਂਜੀ ਇੱਕ ਜੀ ਆਪਣੇ ਨਾ ਗਰੁੱਪਾਂ ਦੇ ਵਿੱਚ ਲੋਕ ਵੀਡੀਓ ਬਣਾ ਕੇ ਲੈ ਜਾਂਦੇ ਨੇ ਇੱਥੇ, ਉਹ ਵੀਡੀਓ ਸਾਡੀ ਚੱਲਦੀ ਹੁੰਦੀ, ਆਵਾਜ਼ ਆਪਣੀ ਭਰ ਦਿੰਦੇ ਆ।
ਹੂੰ ਹੂੰ। ਹੂੰ ਹੂੰ।
ਉਹਨਾਂ ਨੇ ਵਿੱਚ ਪਾਤਾ ਹੀ ਮੈਸੇਜ ਪਾਤਾ ਸੀਗਾ, ਕਹਿੰਦੇ ਇੱਥੇ ਬੱਚਿਆਂ ਦੀ ਦਾਤ ਹੁੰਦੀ ਆ ਜਾਂ ਕਾਲਾ ਪੀਲੀਆ ਵਗੈਰਾ ਵਗੈਰਾ ਪਾਤੀ।
ਹੂੰ। ਹੂੰ।
ਵੈਸੇ ਅਸੀਂ ਉਹਨਾਂ ਦੇ ਮਗਰ ਪੈ ਕੇ ਉਹ ਡਿਲੀਟ ਤਾਂ ਮਰਾਤੀ ਵੀਡੀਓ ਸੀ, ਪਰ ਅਸੀਂ ਕਰਦੇ ਹਾਂ ਜੀ ਇੱਥੇ ਫੋੜੇ ਤੇ ਫੈਂਸੀ ਦਾ ਝਾੜਾ ਹੀ ਕਰਦੇ ਹਾਂ।
ਹੂੰ। ਮਤਲਬ ਇੱਥੇ ਸਿਰਫ ਇਹੀ ਟ੍ਰੀਟਮੈਂਟ ਕੀਤਾ ਜਾਂਦਾ,
ਹਾਂਜੀ, ਇਹੀ ਕਰਦੇ ਹਾਂ ਫੋੜੇ ਤੇ ਫੈਂਸੀ ਦਾ।
ਤੇ ਉਸ ਤੋਂ ਇਲਾਵਾ ਜਿੱਦਾਂ ਮਤਲਬ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀਗੀ, ਇੱਦਾਂ ਦਾ ਹੋਰ ਕੁਝ ਨਹੀਂ?
ਹਾਂਜੀ, ਨਹੀਂ, ਇੱਦਾਂ ਦਾ ਕੁਛ ਨਹੀਂ ਕਰਦੇ ਹੈਗੇ।
ਉਹ ਲਿਖਿਆ ਹੋਇਆ ਮੋਟੇ ਅੱਖਰਾਂ।
ਮੋਟੇ ਅੱਖਰਾਂ 'ਚ ਇੱਥੇ ਲਿਖ ਲਿਖ ਵੀ ਲਾਇਆ ਆਪਣੇ, ਫੋੜੇ ਤੇ ਫੈਂਸੀ ਦਾ ਕਰਦੇ ਹਾਂ ਝਾੜਾ।